ਬਸੰਤ ਦਾ ਤਿਉਹਾਰ ਹੈ ਤੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਪੱਧਰ ਤੇ ਜਿਹੜੀ ਪਤੰਗਬਾਜ਼ੀ ਹੁੰਦੀ ਹੈ, ਚਾਈਨਾ ਡੋਰ ਜੋ ਕਿ ਇੱਕ ਕਾਤਲ ਡੋਰ ਸਰ ਬਣ ਕੇ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਰਹਿ ਚੁੱਕੀ ਆ। ਹੁਸ਼ਿਆਰਪੁਰ ਪੁਲਿਸ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਕਿੰਨੀਆਂ ਟੀਮਾਂ ਸਰ ਉਹਦੇ ਵਿੱਚ ਤੈਨਾਤ ਕੀਤੀਆਂ ਗਈਆਂ ਨੇ ਅੱਜ ਇਸ ਤੇ ਨਜ਼ਰ ਰੱਖਣ ਲਈ ਤੇ ਕਿਹੜੀਆਂ ਕਿਹੜੀਆਂ ਟੀਮਾਂ ਸ਼ਾਮਲ ਕੀਤੀਆਂ?
ਜੀ, ਹਰ ਥਾਣੇ ਵੱਲੋਂ ਇੱਕ ਅਸੀਂ ਮੋਬਾਈਲ ਸਕੁਐਡ ਖਾਸ ਤੌਰ ਤੇ ਚਾਈਨਾ ਡੋਰ ਦੇ ਖਿਲਾਫ ਜਿਹੜਾ ਹੈਗਾ ਇਹਦੇ ਵੇਚਣ ਤੇ ਵਰਤੋਂ ਵਾਸਤੇ ਪਾਬੰਦੀ ਵਾਸਤੇ, ਇਹਦੀ ਚੈਕਿੰਗ ਵਾਸਤੇ ਅਸੀਂ ਡਿਪਿਊਟ ਕੀਤਾ ਹੈਗਾ ਤੇ ਟੋਟਲ ਸਾਡੇ 15 ਸਕੁਐਡਸ ਜਿਹੜੇ ਹੈਗੇ ਉਹ ਪੂਰੇ ਜ਼ਿਲ੍ਹੇ 'ਚ ਕੰਮ ਕਰ ਰਹੇ ਹੈਗੇ ਤੇ ਇੱਕ CIA ਦਾ ਸਕੁਐਡ ਵਿੱਚ ਅਸੀਂ ਅਲੱਗ ਤੋਂ ਡਿਪਿਊਟ ਕੀਤਾ, ਨਾਲ ਸਪੈਸ਼ਲ ਬ੍ਰਾਂਚ ਦੀ ਟੀਮ। ਕੱਲ੍ਹ ਵੀ ਅਸੀਂ ਜਿਹੜੇ ਹੈਗੇ ਇਸ ਸੰਬੰਧ 'ਚ ਚਾਈਨਾ ਡੋਰ ਦੇ ਸੰਬੰਧ 'ਚ 2 FIR ਕੀਤੇ ਹੈਗੇ ਤੇ ਸਾਡੀ ਬੜੀ ਸਖਤ ਹਦਾਇਤਾਂ ਹੈਗੀ ਕਿ ਕੋਈ ਵੀ ਜਿਹੜਾ ਹੈਗਾ ਇਹਦੀ ਵਰਤੋਂ ਕਰੇਗਾ ਜਾਂ ਇਹਨੂੰ ਵੇਚੇਗਾ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਡਰੋਨ ਰਾਹੀਂ ਵੀ ਕੀ ਚੈੱਕ ਕਰਵਾਇਆ ਜਾਏਗਾ?
ਡਰੋਨ ਰਾਹੀਂ ਕੁਝ ਏਰੀਆ 'ਚ ਜਿਹੜਾ ਜਿਹੜਾ ਆਪਣਾ ਸਿਟੀ ਏਰੀਆ ਹੈਗਾ ਜਿੱਥੇ, ਉੱਥੇ ਡਰੋਨ ਰਾਹੀਂ ਅਸੀਂ ਚੈੱਕ ਕਰਾਵਾਂਗੇ। ਅਦਰਵਾਈਜ਼ ਜਿਹੜਾ ਹੈਗਾ ਉਹ ਰੂਰਲ ਏਰੀਆ 'ਚ ਤੇ ਉੱਥੇ ਜਿਹੜਾ ਮੇਨਲੀ ਜਿੱਥੇ ਸ਼ਾਪਸ ਤੇ ਵਿਕਦੀ ਹੈਗੀਆਂ ਉੱਥੇ ਚੈਕਿੰਗ ਕਰਾਈ ਜਾ ਰਹੀ ਹੈਗੀ।
ਸਰ, ਬੀਤੇ ਸਾਲ ਪੁਲਿਸ ਵੱਲੋਂ ਪ੍ਰੋਵੀਜ਼ਨ ਰੱਖਿਆ ਗਿਆ ਸੀ ਕਿ ਜੇ ਕੋਈ ਚਾਈਨਾ ਡੋਰ ਖਰੀਦਦਾ, ਉਹਦੇ ਨਾਲ ਪਤੰਗ ਉਡਾਉਂਦਾ ਜਾਂ ਵੇਚਦਾ ਕਾਬੂ ਹੁੰਦਾ ਤਾਂ ਉਸ ਤੇ ਜਿਹੜਾ ਇਰਾਦਾ ਕਤਲ ਯਾਨੀ ਕਿ 307 ਦਾ ਪਰਚਾ ਦਰਜ ਕੀਤਾ ਜਾਵੇਗਾ, ਤਾਂ ਇਸ ਵਾਰ ਵੀ ਹੈ ਸਰ ਇੱਦਾਂ ਦਾ ਕੋਈ ਪ੍ਰਾਵਧਾਨ?
ਦੇਖੋ, ਜਿਹੜਾ ਕੋਈ ਵੀ ਚਾਈਨਾ ਡੋਰ ਨੂੰ ਵੇਚਦਾ ਹੈਗਾ, ਉਹਨੂੰ ਖਰੀਦਦਾ ਹੈਗਾ ਜਾਂ ਉਹਦੀ ਵਰਤੋਂ ਕਰਦਾ ਹੈਗਾ, ਉਹਦੇ ਰਾਹੀਂ ਜਿਹੜਾ ਹੈਗਾ ਕਿਸੇ ਦੀ ਜਾਨ ਨੂੰ ਖਤਰਾ ਹੋ ਸਕਦਾ ਹੈਗਾ। ਜਿਵੇਂ ਆਪਾਂ ਦੇਖਦੇ ਹੈਗੇ ਕਿ ਕਾਫੀ ਸਾਰੇ ਐਕਸੀਡੈਂਟਸ ਹੁੰਦੇ ਹੈਗੇ ਤੇ ਮੌਕੇ ਮੁਤਾਬਿਕ ਡੈਫੀਨਿਟਲੀ ਜਿਹੜਾ ਹੈਗਾ ਉਹ 'ਚ ਇਰਾਦਾ ਕਤਲ ਦਾ ਵੀ ਪਰਚਾ ਦਰਜ ਕੀਤਾ ਜਾ ਸਕਦਾ ਹੈਗਾ। ਅਦਰਵਾਈਜ਼ ਜਿਹੜਾ ਹੈਗਾ ਐਨਵਾਇਰਮੈਂਟ ਨੂੰ ਹਾਰਮ ਕਰਨ ਦਾ ਜਿਹੜਾ FIR ਅਸੀਂ ਕਰਦੇ ਹਾਂ 188 ਦੇ ਤਹਿਤ, IPC ਦੇ ਤਹਿਤ ਅਸੀਂ FIR ਕਰਦੇ ਹਾਂ ਤੇ ਉਹ ਕਾਨੂੰਨ ਦੇ ਤਹਿਤ ਸਖਤ ਕਾਰਵਾਈ ਮੌਕੇ ਮੁਤਾਬਿਕ ਕੀਤੀ ਜਾਏਗੀ।
ਸਰ, ਆਪਾਂ ਹੋਰ ਨਾ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਕਿ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਆ ਉਹ ਲੋਕਾਂ ਦੇ ਘਰਾਂ 'ਚ ਜਾ ਕੇ ਵੀ ਜਿਹੜੇ ਉਹ ਚੈਕਿੰਗ ਕਰ ਰਹੇ ਆ ਜਿਹੜੇ ਨੌਜਵਾਨ ਪਤੰਗਬਾਜ਼ੀ ਕਰਦੇ ਨੇ। ਹੁਸ਼ਿਆਰਪੁਰ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਚੈਕਿੰਗ ਅੱਜ ਕੀਤੀ ਜਾਏਗੀ?
ਹਾਂਜੀ, ਮੈਂ ਤੁਹਾਨੂੰ ਦੱਸਿਆ ਕਿ ਸਾਡੇ ਹਰ ਪੁਲਿਸ ਸਟੇਸ਼ਨ ਦਾ ਇੱਕ ਸਕੁਐਡ ਬਣਿਆ ਹੈਗਾ, ਮੋਬਾਈਲ ਸਕੁਐਡ, ਨਾਲ CIA ਦਾ, ਨਾਲ ਸਪੈਸ਼ਲ ਬ੍ਰਾਂਚ ਦਾ ਸਕੁਐਡ ਹੈਗਾ ਤੇ ਉਹ ਸਾਰੇ ਸਕੁਐਡ ਜਿਹੜੇ ਹੈਗੇ ਜਿੱਥੇ ਜਿੱਥੇ ਜ਼ਿਆਦਾ ਪਤੰਗਬਾਜ਼ੀਆਂ ਹੋ ਰਹੀਆਂ ਹੋਣਗੀਆਂ ਉੱਥੇ ਜਾ ਕੇ ਡੈਫੀਨਿਟਲੀ ਛੱਤਾਂ ਤੱਕ ਜਾ ਕੇ ਵੀ ਚੈੱਕ ਕਰਨਗੇ ਕਿ ਕੋਈ ਚਾਈਨਾ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਿਹਾ ਹੈਗਾ। ਇਸ ਕਰਕੇ ਮੇਰੀ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਹੈਗੀ ਕਿ ਇਸ ਤਰੀਕੇ ਦਾ ਕੋਈ ਕੰਮ ਨਾ ਕੀਤਾ ਜਾਵੇ ਜਿਸ ਤੋਂ ਬਾਅਦ 'ਚ ਕੰਮ ਕਰਨ ਤੋਂ ਬਾਅਦ ਛੱਤਾਂ ਤੋਂ ਇੱਕ ਦੂਜੇ ਪਾਸੇ ਪੁਲਿਸ ਆ ਗਈ, ਦੂਜੇ ਪਾਸੇ ਭਗਦੜ ਪੈ ਜਾਏ ਤੇ ਕਿਸੇ ਦਾ ਕੋਈ ਨੁਕਸਾਨ ਹੋ ਜਾਏ। ਇਸ ਤਰੀਕੇ ਦਾ ਕੋਈ ਕੰਮ ਨਹੀਂ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਸਿੰਪਲ ਕਾਟਨ ਡੋਰ ਯੂਜ਼ ਕਰੋ ਸੋ that ਕਿ ਤੁਹਾਡੀ ਸੇਫਟੀ ਵੀ ਰਹੇ, ਲੋਕਾਂ ਦੀ ਵੀ ਸੇਫਟੀ ਰਹੇ ਤੇ ਬਰਡਸ ਦੀ ਜਾਨ ਵੀ ਅਸੀਂ ਬਚਾ ਸਕੀਏ ਜੀ। Thank you.
Thank.